ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਮਿਲਣ ਜਾ ਰਹੇ ਹਾਂ, ਦਰਸ਼ਨ ਕਰੋ ਭਾਈ ਗੁਰਮੀਤ ਸਿੰਘ ਜੀ ਸ਼ਾਂਤ, ਜਿਨ੍ਹਾਂ ਨੂੰ ਰਾਗ ਕਲਾ ਸਮਰਾਟ ਵੀ ਕਹਿੰਦੇ ਨੇ। ਇਹਨਾਂ ਦੇ ਦਰਸ਼ਨ ਕੀਤੇ ਆਪਾਂ ਤੇ ਬਹੁਤ ਵਧੀਆ ਲੱਗਿਆ। ਇੰਜ ਲੱਗਦਾ ਜਿਵੇਂ ਆਪਾਂ ਪਹਿਲਾਂ ਵੀ ਇਹਨਾਂ ਨੂੰ ਕਈ ਵਾਰ ਮਿਲ ਚੁੱਕੇ ਹੋਏ ਹਾਂ। ਇੰਨਾ ਵਧੀਆ ਸੁਭਾਅ ਇਹਨਾਂ ਦਾ। ਗੁਰਦੁਆਰਾ ਚਰਨ ਕਮਲ ਸਾਹਿਬ ਇਹਨਾਂ ਦਾ ਪ੍ਰੋਗਰਾਮ ਸੀ। ਬਹੁਤ ਹੀ ਆਨੰਦ ਆ ਗਿਆ ਇਹਨਾਂ ਦਾ ਪ੍ਰੋਗਰਾਮ ਸੁਣ ਕੇ। ਸ਼ਬਦ ਕੀਰਤਨ ਰਾਗਾਂ ਦੇ ਵਿੱਚ ਕਰਦੇ ਨੇ ਅਤੇ ਉਸ ਤੋਂ ਬਾਅਦ ਆਪਣੇ ਪਿੰਡ ਖਟਕੜ ਕਲਾਂ ਵਿਖੇ ਆਏ, ਦਰਸ਼ਨ ਕੀਤੇ ਸ਼ਹੀਦ ਭਗਤ ਸਿੰਘ ਜੀ ਦੇ ਘਰ ਦੇ ਅਤੇ ਸ਼ਹੀਦ ਭਗਤ ਸਿੰਘ ਜੀ ਦੇ ਜੀਵਨ ਦੇ ਬਾਰੇ ਕਈ ਸਾਨੂੰ ਗੱਲਾਂ ਵੀ ਦੱਸੀਆਂ ਅਤੇ ਬਹੁਤ ਸਾਰੇ ਸ਼ੇਅਰ ਵੀ ਸੁਣਾਏ ਅਤੇ ਆਨੰਦ ਆ ਗਿਆ ਇਹਨਾਂ ਦੇ ਨਾਲ ਗੱਲਬਾਤ ਕਰਕੇ ਤੇ ਇੰਜ ਲੱਗਦਾ ਕਿ ਆਪਾਂ ਇਹਨਾਂ ਨੂੰ ਕਾਫੀ ਸਮੇਂ ਤੋਂ ਜਾਣਦੇ ਹੁੰਦੇ ਹਾਂ। ਬਹੁਤ ਵਧੀਆ ਸੁਭਾਅ ਭਾਈ ਸਾਹਿਬ ਜੀ ਉਹਨਾਂ ਦਾ। ਇਸ ਤੋਂ ਬਾਅਦ ਕੁਝ ਵਿਚਾਰਾਂ ਹੋਈਆਂ ਅਤੇ ਬਾਅਦ ਦੇ ਵਿੱਚ ਚਾਲੇ ਪਾ ਲਏ ਇਹਨਾਂ ਨੇ ਜਲੰਧਰ ਵਿਖੇ ਆਪਣੇ ਘਰ, ਕਿਉਂਕਿ ਰਾਤ ਬਹੁਤ ਹੋ ਚੁੱਕੀ ਸੀ। ਸ਼ੁਕਰਾਨਾ ਕੀਤਾ ਸਤਿਗੁਰੂ ਜੀ ਦਾ, ਸਾਨੂੰ ਇਹਨਾਂ ਦੇ ਦਰਸ਼ਨ ਹੋਏ ਤੇ ਕਾਫੀ ਸਾਰੀਆਂ ਸੰਗੀਤਕ ਗੱਲਾਂ ਹੋਈਆਂ, ਸਾਨੂੰ ਦੱਸਿਆ, ਕੋਈ ਬਹੁਤ ਸਾਰੇ ਟਿਪਸ ਦੱਸੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।